ਤੇ ਗਏ ਨਹੀਂ ਪੱਥਰ ਰੱਖੇ ਗਏ ਅੱਜ ਅਸੀਂ ਇਸ ਵੇਲੇ ਵਿਧਾਨ ਸਭਾ ਕਾਜ ਦੇ ਹਾਲਾਤ ਦੇ ਵਿੱਚ ਦਿਆਲਪੁਰੰਗ ਪਿੰਡ ਦੇ ਵਿੱਚ ਤੇ ਸਾਡੇ ਇੱਥੇ ਵੀ ਅਸੀਂ ਇੱਕ ਛੜਕ ਜਿਹੜੀ ਆ ਲਿੰਕ ਰੋਡ ਪਿੰਡਾਂ ਦੀਆਂ ਜਿਹੜੀਆਂ ਉਹ ਅਸੀਂ ਬਣਾ ਦੇ ਅੱਜ ਸੱਤ ਲਿੰਕ ਰੋਡਾਂ ਦਾ ਬੁੱਲਾ ਜਿਹੜਾ ਅਸੀਂ ਨਹੀਂ ਪੱਥਰ ਰੱਖਿਆ 2 ਕਰੋੜ ਤੋਂ ਉੱਪਰ ਜਿਹੜਾ ਕੰਮ ਨੇ ਛੋਟੇ ਛੋਟੇ ਵੱਖੋ ਵੱਖਰੀਆਂ ਸੜਕਾਂ ਦੇ ਸੋ ਇਹਦੇ ਨਾਲ ਇਹਨੂੰ ਹਰ ਪੱਖੋਂ A1 ਵਧੀਆ ਸੂਬਾ ਜਿਹੜਾ ਹਲਕਾ ਜਿਹੜਾ ਉਹ ਆਪਾਂ ਬਣਾਉਣਾ ਉਦਮਾਨ ਸਾਹਿਬ ਨੇ ਜਿੰਨੀ ਵਾ ਅਸੀਂ ਪੈਸੇ ਮੰਗਦੇ ਆ ਉਹ ਉਸੇ ਦੇ ਸਾਨੂੰ ਦੇ ਦਿੰਦੇ ਹੁਣ ਫੇਰ ਪਰ ਸੋ ਉਹਨਾਂ ਨੇ 58 ਕਰੋੜ ਰੁਪਇਆ ਜਿਹੜਾ ਦਵਾਦਾ ਛੜਕਾਂ ਦੀ ਹੋ ਦਿੱਤਾ ਆਪਾਂ ਨੂੰ ਮੇਰਾ ਖਿਆਲ ਇਹ ਨਾਲੇ ਹਲਕੇ ਦੀ ਕੋਈ ਛੜਕ ਬਾਕੀ ਨਹੀਂ ਬਚੂਗੀ ਸਭ ਛੜਕਾਂ ਜੜੀਆਂ ਵਧੀਆ ਬਣਨਗੀਆਂ ਰਮਨਤ ਸਿੰਘ ਜੀ ਜਿਸ ਤਰੀਕੇ ਨਾਲ ਤੁਹਾਨੂੰ ਮੁੱਖ ਬੁਲਾਰਾ ਲਗਾਇਆ ਗਿਆ ਕੀ ਕਹਿਣਾ ਚਾਹੁੰਦੇ ਹੋ ਨਹੀਂ ਜੀ ਪਾਰਟੀ ਨੇ ਵਕ ਵਕ ਸਮੇਂ ਤੇ ਕਈ ਵਾਅਦੇ ਜੁਮੇਵਾਰੀਆਂ ਦਿੱਤੀਆਂ ਤੇ ਜਦੋਂ ਵੀ ਜੁਮੇਵਾਰੀ ਮਿਲਦੀ ਆ ਆਪਾਂ ਆਪਣੀ ਜੁਮੇਵਾਰੀ ਪੂਰੀ ਤੰਦੇਈ ਨਾਲ ਨਿਭਾਉਂਦੇ ਆ ਉਧਮੀ ਪਾਰਟੀ ਨੇ ਬੜੀ ਮਤਲਬ ਜਿਹੜੀ ਅਹਿਮ ਜ਼ਿੰਮੇਵਾਰੀ ਦਿੱਤੀ ਆ ਜਿਹੜੀਆਂ ਪਾਰਟੀ ਦੀਆਂ ਪਾਲਿਸੀ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਉਹ ਮੀਡੀਆ ਤੇ ਥੂ ਲੋਕਾਂ ਤੱਕ ਖੜਦੀਆਂ ਜਿਹੜੀਆਂ ਉਹ ਇੱਕ ਵੱਡੀ ਡਿਊਟੀ ਆ ਉਹ ਆਪਾਂ ਡਿਊਟੀ ਕਹਾਂਗੇ ਵਧੀਆ ਕਹਾਂਗੇ ਕੋਈ ਗੱਲ ਨਹੀਂ ਬਹੁਤ ਮਤਲਬ ਪਾਰਟੀ ਦਾ ਧੰਨਵਾਦ ਕਿ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਜਿਹੜੀ ਆਪਾਂ ਨੂੰ ਦਿੱਤੀ ਪੰਜਾਬ ਸਰਕਾਰ ਸਖਤ ਚੱਲ ਰਹੀ ਆ ਔਰ ਜਿਸ ਤਰੀਕੇ ਨਾਲ ਗੈਂਗਸਟਰਾਂ 'ਤੇ ਕਾਰਵਾਈ ਕਰਦੇ ਹੋਏ ਐਸਐਸਪੀ ਸਸਪੈਂਡ ਕੀਤੇ ਗਏ ਕਿਸ ਤਰੀਕੇ ਨਾਲ ਸਰ ਉਹ ਤਾਂ ਸਿੱਧਾ ਜਆ ਗੱਲ ਆ ਜੀ ਨਾ ਤੇ ਨਸ਼ਾ ਮਾਫੀਆ ਤੇ ਨਾ ਜਿਹੜਾ ਵੀ ਕੋਈ ਅਫਸਰ ਗੈਂ ਜਾ ਕੋਈ ਇਦਾਂ ਦੀ ਕਾਰਵਾਈ ਹੁੰਦੀ ਹੈ ਤੇ ਉਹਦੇ ਖਿਲਾਫ ਕਾਰਵਾਈ ਮੁੱਖ ਮੰਤਰੀ ਸਾਹਿਬ ਬਰਦਾਸ਼ਤ ਨਹੀਂ ਕਰਦੇ। ਉਹ ਤਾਂ ਹੈ ਹੀ ਪੰਜਾਬ ਦੀ ਪਾਲਿਸੀ। ਮੰਤਰੀ ਸਾਹਿਬ ਇੱਕ ਮਹਿਲਾ ਜਿਹੜੀ ਆ ਉਹ ਜੱਥੇ ਦੇ ਵਿੱਚ ਪਾਕਿਸਤਾਨ ਗਈ ਆ ਜੱਥੇ ਦੇ ਵਿੱਚ ਯਾਤਰਾ ਕਰ ਲਈ ਪਰ ਉੱਥੇ ਜਾ ਕੇ ਉਹਨੇ ਨਿਕਾਹ ਕਰ ਲਿਆ। ਕਿਸ ਤਰੀਕੇ ਨਾਲ ਵੇਖਦੇ ਹੋ ਕੀ ਲੱਗਦਾ ਨਹੀਂ ਕਿ ਜੱਥੇ ਦੇ ਵਿੱਚ ਜਾ ਕੇ ਨਿਕਾਹ ਕਰਾਉਣਾ ਇਹਨੂੰ ਮੇਰਾ ਖਿਆਲ ਹੈ ਲੋਕਾਂ ਦੀ ਬੇਸਮਝੀ ਆ ਸੋਚ ਸਮਝ ਕੇ ਲੋਕਾਂ ਨੂੰ ਇਹ ਕੰਮ ਕਰਨੇ ਚਾਹੀਦੇ ਜਾਣਦੇ ਤੁਸੀਂ ਜੱਥਿਆਂ ਜੇ ਤੇ ਕੰਮ ਕਿਹੜੇ ਤੁਸੀਂ ਕਰਦੇ ਹੋ। ਇਹ ਮੈਨੂੰ ਤੇ ਬਹੁਤ ਹੀ ਵਧੀਆ ਨਹੀਂ ਲੱਗੀ। ਮਤਲਬ ਬੇਹੱਦ ਨਿੰਦਣਯੋਗ ਕਾਰਵਾਈ।